ਸ਼ਸਤਰ ਤੇ ਸ਼ਾਸਤਰ ਦਾ ਧਾਰਨੀ ਸਾਨੂੰ ਇਸੇ ਕਰਕੇ ਬਣਾਇਆ ਗੁਰੂ ਸਾਹਿਬ ਨੇ ਕਿ ਸ਼ਸਤਰ ਦੀ ਵੀ ਲੋੜ ਹੈ, ਸ਼ਾਸਤਰ ਦੀ ਵੀ ਲੋੜ ਹੈ। ਆਪਣੀ ਆਤਮਾ ਦੀ ਰੱਖਿਆ ਕਰਨੀ ਹੈ ਤੁਸੀਂ ਵਿਕਾਰਾਂ ਤੋਂ ਤੇ ਸ਼ਾਸਤਰ। ਜੇ ਸਰੀਰ ਦੀ ਰੱਖਿਆ ਕਰਨੀ ਹੈ ਜ਼ਾਲਮਾਂ ਤੋਂ, ਮਜ਼ਲੂਮਾਂ ਨੂੰ ਬਚਾਉਣਾ ਹੈ ਜ਼ਾਲਮਾਂ ਤੋਂ, ਤਾਂ ਫਿਰ ਸ੍ਰੀ ਸਾਹਿਬ, ਫਿਰ ਸ਼ਸਤਰ। ਇਸੇ ਕਰਕੇ ਗੁਰੂ ਸਾਹਿਬ ਜੀ ਦੇ ਬਚਨ ਨੇ, ਇਹ ਮੋਰ ਆਗਿਆ ਸੁਨੋ ਲੈ ਪਿਆਰੇ, ਬਿਨਾ ਸ਼ਸਤਰ ਕੇਸੰਗ ਦੇਹੂ ਨਾ ਦਿਦਾਰੇ। ਬਿਨਾ ਸ਼ਸਤਰ ਕੇਸੰਗ ਨਰੂ ਭੇਡ ਜਾਨੋ, ਗਹੇ ਕਾਨ ਤਾਕੇ ਕਿਤੇ ਲੈ ਸਦਾਨੋ। ਗੁਰੂ ਸਾਹਿਬ ਜੀ ਦਾ ਨਿਰਣਾ ਕਿ ਭੇਡ ਦੀ ਨਿਆਈ ਹੈ ਉਹ ਸਿੱਖ ਜਿਹਦੇ ਕੋਲ ਸ਼ਸਤਰ ਨਹੀਂ, ਉਹਨੂੰ ਜਿੱਥੋਂ ਮਰਜ਼ੀ ਕੰਨ ਫੜੋ ਤੇ ਜਿੱਥੇ ਮਰਜ਼ੀ ਲੈ ਜਾਓ, ਇਸ ਤਰ੍ਹਾਂ ਦਾ ਵਰਤਾਰ। ਇਹ ਸਾਡੇ ਬਚਨ ਸਾਨੂੰ ਗੁਰੂ ਸਾਹਿਬ ਜੀ ਨੇ ਜੋ ਦਿੱਤੇ ਨੇ, ਇਹ ਗੁਰੂ ਸਾਹਿਬ ਜੀ ਦੇ ਵਾਰਤਕ ਲਫ਼ਜ਼ ਨੇ ਜਿਹੜੇ ਉਹਨਾਂ ਨੇ ਸੰਗਤ ਦੇ ਵਿੱਚ, ਵਿਦਵਾਨਾਂ ਦੇ ਵਿੱਚ ਕਿਸੇ ਨੇ ਸਵਾਲ ਕੀਤਾ ਤੇ ਕੀਤੇ, ਤੇ ਉਹਨਾਂ ਨੂੰ ਵਿਦਵਾਨ ਜਿਹੜੇ ਸਿੱਖ ਹੁੰਦੇ ਸੀ, ਕਵੀ ਹੁੰਦੇ ਸੀ ਗੁਰੂ ਸਾਹਿਬ ਜੀ, ਗੁਰੂ ਘਰ ਦੇ ਵਿੱਚ ਵਿਦਵਾਨ ਜਿਹੜੇ ਸਿੱਖ ਹੁੰਦੇ ਸੀ, ਉਹਨਾਂ ਨੇ ਕਲਮਬੰਦ ਕੀਤਾ। ਜੋ ਕੁਛ ਉਹਨਾਂ ਨੇ ਕਲਮਬੰਦ ਕੀਤਾ, ਅਸੀਂ ਉਹਨਾਂ ਨੂੰ ਰਹਿਤਨਾਮੇ ਕਹਿੰਦੇ ਹਾਂ। ਜਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਪੰਜ ਪਿਆਰੇ ਸਾਜੇ, ਤਾਂ ਉਹ ਸਿੱਖਾਂ ਨੂੰ ਦੱਸਿਆ ਕਿ ਅਕਾਲ ਪੁਰਖ ਸੱਚੇ ਵਾਹਿਗੁਰੂ ਦਾ ਹੁਕਮ ਸੀ ਮੈਨੂੰ। ਤੋ ਭਾਈ ਪ੍ਰਹਲਾਦ ਸਿੰਘ ਜੀ ਨੇ ਉਹ ਰਹਿਤਨਾਮਾ, ਉਹ ਸ਼ਬਦ ਲਿਖੇ ਨੇ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅੱਜ ਅਸੀਂ ਅਰਦਾਸ ਕਰਦੇ ਹਾਂ ਤੇ ਉਹਦੇ ਵਿੱਚ ਬੋਲਦੇ ਹਾਂ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹ ਪ੍ਰਹਲਾਦ ਸਿੰਘ ਦਾ ਦੋਹਰਾ ਨਹੀਂ, ਇਹ ਗਿਆਨੀ ਗਿਆਨ ਸਿੰਘ ਦੀ ਇੱਕ ਕਵਿਤਾ, ਉਹਦਾ ਇੱਕ ਹਿੱਸਾ, ਇੱਕ ਲਾਈਨ ਹੈ। ਤੋ ਸ਼ਾਇਦ ਸਾਡੇ ਜ਼ਰੂਰਤ ਤੋਂ ਜ਼ਿਆਦਾ ਲੀਡਰਾਂ ਨੇ ਸਾਨੂੰ ਨੇਤਰਹੀਣ ਕਰਨ ਲਈ ਇਹ ਦਿੱਤੀ ਹੈ ਲਾਈਨ, ਅਸੀਂ ਗਾਈ ਜਾ ਰਹੇ ਹਾਂ ਰੋਜ਼। ਇਹਦਾ ਕਦੀ ਪੰਥਕ ਤੌਰ ਤੇ ਫੈਸਲਾ ਨਹੀਂ ਹੋਇਆ। ਭਾਈ ਪ੍ਰਹਲਾਦ ਸਿੰਘ ਨੇ ਜੋ ਕੁਝ ਸੁਣਿਆ ਗੁਰੂ ਸਾਹਿਬ ਤੋਂ, ਉਹ ਸੀ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗ੍ਰੰਥ ਤੇ ਪੰਥ ਦੀ ਗੱਲ ਇੱਕ ਦੋਹਰੇ ਚ ਆ ਗਈ। ਉਸ ਤੋਂ ਅੱਗੇ ਵਿਸ਼ੇਸ਼ ਕਰਕੇ ਗੁਰੂ ਖਾਲਸਾ ਮਾਨੀਐ ਪ੍ਰਗਟ ਗੁਰੂ ਕੀ ਦੇਹ, ਇਹ ਕਿਹਾ ਸੀ ਗੁਰੂ ਸਾਹਿਬ ਨੇ। ਜਿਹੜਾ ਸਰੀਰ ਹੈ ਗੁਰੂ ਦਾ, ਉਹ ਪੰਜ ਪਿਆਰੇ ਨੇ, ਖਾਲਸਾ ਜਿਹੜਾ ਸਾਜਿਆ ਉਹਨਾਂ ਨੇ ਅਕਾਲ ਪੁਰਖ ਦੇ ਹੁਕਮ ਨਾਲ। ਗੁਰੂ ਖਾਲਸਾ ਮਾਨੀਐ ਪ੍ਰਗਟ ਗੁਰਾਂ ਕੀ ਦੇਹ, ਜੋ ਮੋਹ ਸੋ ਮਿਲਬੇ ਚਾਹੇ ਖੋਜ ਇਨੋ ਮੇਲੇ। ਇਹੀ ਵਜ੍ਹਾ ਸੀ ਕਿ ਉਹਨਾਂ ਨੇ ਗੁਰਤਾ ਗੱਦੀ ਦੇ ਅਧਿਕਾਰ ਪੰਥ ਖਾਲਸੇ ਨੂੰ ਦਿੱਤੇ ਅਖੀਰਲੇ ਸਮੇਂ, ਤੇ ਇਹ ਕਿਹਾ ਕਿ ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ।
ਜੇ ਮੇਰੀ ਆਤਮਾ ਦੇ ਦਰਸ਼ਨ ਕਰਨੇ ਹੋਣ ਤੇ ਗੁਰੂ ਗ੍ਰੰਥ ਸਾਹਿਬ ਚੋਂ ਦਸਾਂ ਪਾਤਸ਼ਾਹਾਂ ਦੀ ਬਾਣੀ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਚੋਂ ਕਰਿਓ। ਜੇ ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਪੰਜਾਂ ਚੋਂ ਕਰਿਓ। ਅਸੀਂ ਉਹੀ ਪੰਜਾਂ ਪਿਆਰਿਆਂ ਦਾ ਕਨਸੈਪਟ ਦੇਖਦੇ ਹਾਂ। ਗੁਰੂ ਸਾਹਿਬ ਦਰਬਾਰ ਲੱਗਦਾ ਸੀ ਤੇ ਦੇਗ ਬਣ ਕੇ ਆਉਂਦੀ ਸੀ ਤੇ ਦਸਮ ਪਾਤਸ਼ਾਹ ਤੀਰ ਦੀ ਅਣੀ ਨਾਲ ਜਾਂ ਛੋਟੀ ਸ੍ਰੀ ਸਾਹਿਬ ਦੇ ਨਾਲ ਪ੍ਰਸ਼ਾਦ ਦੀ ਕਣੀ ਤਲੀ ਤੇ ਰੱਖ ਕੇ ਛਕ ਲੈਂਦੇ ਸੀ ਤੇ ਫਿਰ ਪ੍ਰਸ਼ਾਦ ਵਰਤਾਇਆ ਜਾਂਦਾ ਸੀ ਸੰਗਤ ਦੇ ਵਿੱਚ। ਜਦੋਂ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ ਤੇ ਇਹ ਰਵਾਇਤ ਜਿਹੜੀ ਸੀ ਦੇਗ ਆਈ, ਉਹਦੇ ਵਿੱਚ ਜਿਹੜਾ ਸ੍ਰੀ ਸਾਹਿਬ ਅਸੀਂ ਭੇਟ ਕਰਦੇ ਹਾਂ, ਇਹ ਦਸਮ ਪਾਤਸ਼ਾਹ ਦਾ ਉਸ ਗੱਲ ਦਾ ਪ੍ਰਤੀਕ, ਉਸ ਨਿਰਣੇ ਦਾ ਜਿਹੜਾ ਸ੍ਰੀ ਸਾਹਿਬ ਦੇ ਨਾਲ ਉਹ ਕਣੀ ਚੁੱਕ ਕੇ ਤਲੀ ਤੇ ਰੱਖਦੇ ਸੀ ਜਾਂ ਤੀਰ ਦੀ ਅਣੀ ਨਾਲ। ਤੇ ਉਹ ਕਿਰਪਾਨ ਭੇਟ ਕਰਕੇ ਸਭ ਤੋਂ ਪਹਿਲਾ ਗੱਫਾ ਜਿਹੜਾ ਚੰਗਾ ਵਰਤਾਰਾ, ਜਿਹੜਾ ਚੰਗਾ ਸਿਆਣਾ ਗੁਰਸਿੱਖ ਵਰਤਾਰਾ, ਉਹ ਪੰਜਾਂ ਪਿਆਰਿਆਂ ਨੂੰ ਦਿੰਦਾ ਸੰਗਤ ਚੋਂ। ਪੰਜਾਂ ਪਿਆਰਿਆਂ ਨੂੰ ਪਛਾਣ ਕੇ ਦਿੰਦਾ ਹੈ ਕਿ ਇਹ ਅੰਮ੍ਰਿਤਧਾਰੀ ਸਿੱਖ ਬੈਠੇ ਨੇ, ਚੜ੍ਹਦੀ ਕਲਾ ਵਾਲੇ ਦੇਖੇ, ਜਿਨ੍ਹਾਂ ਨੂੰ ਪਛਾਣਦਾ ਦਿਸਦਾ, ਉਹਦੀ ਨਿਗਾਹ 'ਚ ਹੁੰਦੇ ਕਿ ਪੰਜ ਨੇ, ਉਹਨਾਂ ਨੂੰ ਪ੍ਰਸ਼ਾਦ ਦਿੰਦਾ ਸਭ ਤੋਂ ਪਹਿਲਾਂ, ਭਾਵੇਂ ਦੂਰ ਦੂਰ ਤੱਕ ਬੈਠ ਕੇ ਵੰਡ ਕੇ ਦੇਣਾ ਪਵੇ। ਉਹਦੇ ਵਿੱਚ ਜਿਹੜੇ ਸਿੱਖ ਦੇ ਕੋਲ ਕੋਈ ਕਮੀ ਪੇਸ਼ੀ ਹੋਵੇ, ਕਿਸੇ ਵਜ੍ਹਾ ਕਰਕੇ ਉਹ ਅਧੂਰਾ ਲੱਗਦਾ ਹੋਵੇ ਉਹਨੂੰ ਆਪਣੇ ਆਪ ਨੂੰ, ਤਾਂ ਉਹ ਪਹਿਲਾਂ ਹੱਥ ਜੋੜ ਦਿੰਦਾ ਪ੍ਰਸ਼ਾਦ ਲਾਉਣ ਤੋਂ ਪਹਿਲਾਂ ਹੀ ਤੇ ਇਸ਼ਾਰਾ ਕਰ ਦਿੰਦਾ ਜੀ ਅੱਗੇ ਚਲੋ। ਤੇ ਵਰਤਾਵਾ ਉਸੇ ਵੇਲੇ ਸਮਝ ਜਾਂਦਾ ਵੀ ਇਹ ਪੰਜਾਂ ਪਿਆਰਿਆਂ 'ਚ ਪੂਰਾ ਸੂਰਾ ਨਹੀਂ, ਇਹਨੇ ਆਪੇ ਮਨਾ ਕੀਤਾ, ਫਿਰ ਦੂਸਰੇ ਸਿੱਖ ਨੂੰ ਪ੍ਰਸ਼ਾਦ ਦਿੰਦਾ। ਇਹ ਸੀ ਗੁਰੂ ਦੇ ਸਰੀਰ ਦਾ ਪ੍ਰਤੀਕ। ਇੱਕ ਜਦੋਂ ਦਸਮ ਪਾਤਸ਼ਾਹ ਮਾਛੀਵਾੜੇ ਤੋਂ ਬਾਅਦ ਅਖੀਰਲੇ ਸਮੇਂ ਗਏ ਦਮਦਮਾ ਸਾਹਿਬ, ਉੱਥੇ ਮਿਲਿਆ ਭਾਈ ਡੱਲਾ। ਭਾਈ ਡੱਲੇ ਦੇ ਨਾਲ ਵਾਰਤਾ ਹੋਈ। ਭਾਈ ਡੱਲਾ ਕਹਿੰਦਾ, ਗੁਰੂ ਸਾਹਿਬ ਮੈਂ ਤੁਹਾਡੇ ਨਾਲ ਹੁੰਦਾ ਤੁਹਾਨੂੰ ਅਨੰਦਪੁਰ ਨਹੀਂ ਸੀ ਛੱਡਣਾ ਪੈਣਾ। ਤੋ ਗੁਰੂ ਸਾਹਿਬ ਦਾ ਹੁਕਮ ਸੀ, ਭਾਈ ਡੱਲਾ ਗੁਰੂ ਨਹੀਂ ਕੱਲਾ, ਗੁਰੂ ਦੇ ਨਾਲ ਅੱਲਾ। ਉਹਦੇ ਬਾਵਜੂਦ ਵੀ ਮੈਨੂੰ ਇਹ ਦਿਨ ਦੇਖਣੇ ਪਏ। ਖੈਰ ਉਸ ਨੂੰ ਜਦੋਂ ਕਿਹਾ ਕਿ ਬੰਦੂਕ ਆਈ ਮੈਂ ਪਰਖਣੀ ਸਾਹਮਣੇ ਆ, ਤੇ ਉਦੋਂ ਪਰਖਿਆ ਗਿਆ ਤੇ ਚਰਨਾਂ ਤੇ ਡਿੱਗਾ। ਉਦੋਂ ਵੀ ਗੁਰੂ ਸਾਹਿਬ ਜੀ ਨੂੰ ਸਿੱਖਾਂ ਨੇ ਕਿਹਾ, ਜੀ ਸੱਚੇ ਪਾਤਸ਼ਾਹ ਤੁਸੀਂ ਬੈਠੇ ਹੋ, ਖਾਲਸਾ ਆਉਂਦਾ, ਸੰਗਤ ਆਉਂਦੀ, ਦਰਸ਼ਨ ਕਰਦੀ ਆ, ਤੁਸੀਂ ਦਰਸ਼ਨ ਦੇ ਰਹੇ ਹੋ, ਤੁਸੀਂ ਦੱਖਣ ਭੱਠ ਪਈ ਕਾ ਕੀ ਨਾਮ ਲੈਂਦੇ ਹੋ? ਇਹ ਪੁਰਾਤਨ ਇਤਿਹਾਸਕਾਰ ਨੇ ਲਿਖਿਆ, ਦੱਖਣ ਭੱਠ ਪਈ ਕਾ ਕੀ ਨਾਮ ਲੈਂਦੇ ਹੋ, ਇੱਥੇ ਟਿਕੇ ਰਹੋ। ਤੋ ਗੁਰੂ ਸਾਹਿਬ ਦਾ ਹੁਕਮ ਸੀ, ਨਾ ਵੇ ਅਸਾਂ ਨੂੰ ਜ਼ਰੂਰ ਜਾਣਾ ਹੈ, ਇਹੀ ਅਸਾਂ ਦਾ ਕਾਰਜ ਹੈ।
ਬੰਦਾ ਭੇਜ ਛੱਡਾਂਗੇ, ਵੈਰ ਲੈ ਲਵਾਂਗੇ, ਬੰਦਾ ਭੇਜਾਂਗੇ, ਵੈਰ ਲੈ ਛੱਡਾਂਗੇ। ਤੇ ਭਾਈ ਡੱਲੇ ਨੇ ਕਿਹਾ ਸੀ, ਗੁਰੂ ਸਾਹਿਬ ਚਾਰ ਸਾਹਿਬਜ਼ਾਦੇ ਚਾਰੇ ਦੇਵਲੋਕ ਨੂੰ ਤੋਰ ਛੱਡੇ, ਪੰਥ ਕਿਸ ਦੇ ਸਹਾਰੇ ਚੱਲੇਗਾ? ਤੋ ਗੁਰੂ ਸਾਹਿਬ ਦਾ ਹੁਕਮ ਸੀ, ਪੰਥ ਦਾ ਵਾਲੀ ਅਕਾਲ ਪੁਰਖ, ਗੁਰਿਆਈ ਖਾਲਸੇ ਦੀ ਵਾਲੀ ਅਕਾਲ ਪੁਰਖ। ਉਹ ਉਹਨਾਂ ਨੇ ਕਿਹਾ ਜੀ ਬੰਦਾ ਕਿਹੋ ਜਿਹਾ ਹੋਊਗਾ ਜਿਹੜਾ ਵੈਰ ਲੈਸੀ, ਤੇ ਫਿਰ ਉਹ ਪੰਥ ਖਾਲਸਾ ਕਿਹੋ ਜਿਹਾ ਹੋਊਗਾ ਜਿਹਨੂੰ ਗੁਰਿਆਈ ਦਿਓਗੇ? ਉਦੋਂ ਵੀ ਗੁਰੂ ਸਾਹਿਬ ਜੀ ਦਾ ਇਸ਼ਾਰਾ ਪੰਜ ਸਿੰਘਾਂ ਵੱਲ ਸੀ। ਤੋ ਗੁਰੂ ਸਾਹਿਬ ਜੀ ਨੇ ਜਿੱਦਣ ਇਹ ਪੰਜ ਪਿਆਰੇ ਸਾਜੇ, ਉਦਣ ਹੀ ਗੁਰੂ ਖਾਲਸਾ ਕਹਿ ਕੇ ਬੁਲਾਇਆ। ਗੁਰੂ ਖਾਲਸਾ ਗੁਰੂ ਸਾਹਿਬ ਜੀ ਦੀ ਨਿਗਾਹ ਦੇ ਵਿੱਚ ਪਹਿਲੇ ਦਿਨ ਤੋਂ, ਗੁਰੂ ਨਾਨਕ ਦੇਵ ਜੀ ਨੇ ਪਹਿਲੇ ਦਿਨ ਤੋਂ ਆਪਣੀ ਹਯਾਤੀ ਦੇ ਵਿੱਚ ਕਿਹਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਹ ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦ ਨੇ ਗੁਰਬਾਣੀ 'ਚ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਸੇ ਕਰਕੇ ਸਾਨੂੰ ਸਿੱਖਾਂ ਨੂੰ ਇਹ ਉਪਦੇਸ਼ ਹੈ ਕਿ ਆਪ ਸ਼ਬਦ ਨੂੰ ਸੁਰਤ ਦਾ ਆਸਰਾ ਬਣਾਓ, ਆਪਣੀ ਸੁਰਤ ਦੇ ਵਿੱਚ ਸ਼ਬਦ ਨੂੰ ਪਰੋ ਕੇ ਰੱਖੋ ਜੇ ਤੁਸੀਂ ਸਿੱਖ ਬਣਨਾ। ਤੇ ਸਾਨੂੰ ਗੁਰੂ ਨਾਨਕ ਸਾਹਿਬ ਜੀ ਨੇ ਇਹ ਗਿਆਨ ਦੇ ਦਿੱਤਾ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸੁਰਤ ਜਿਹੜੀ ਆ ਉਹ ਚੇਲਾ ਬਣ ਕੇ ਧੁਨੀ ਨੂੰ, ਜਿਹੜੀ ਧੁਨੀ ਸ਼ਬਦ ਦੀ ਧੁਨੀ ਹੈ ਜਿਹੜੀ ਤੁਹਾਡੀ ਜ਼ੁਬਾਨ ਚੋਂ ਨਿਕਲਦੀ ਆ, ਤੁਹਾਡੇ ਕੰਨ ਸੁਣਦੇ ਨੇ, ਉਹਨੂੰ ਜਦੋਂ ਸੁਣ ਲੈਂਦੇ ਹੋ ਤੇ ਉਹਨੂੰ ਹਿਰਦੇ 'ਚ ਵਸਾਉਂਦੇ ਆ ਤੇ ਉਹ ਉਦੋਂ ਪ੍ਰਾਪਤੀ ਹੁੰਦੀ ਹੈ। ਸੁਰਤ ਧੁਨ ਚੇਲਾ ਇਸ ਕਰਕੇ ਕਿਹਾ। ਤੇ ਗੁਰਬਾਣੀ 'ਚ ਇਹ ਵੀ ਕਿਹਾ ਕਿ ਦੁਹ ਮਿਲ ਕਾਰਜ ਉਪਜੇ, ਸਿੱਖ ਦੀ ਸੁਰਤ ਤੇ ਗੁਰੂ ਦਾ ਸ਼ਬਦ ਜਦੋਂ ਮਿਲਦੇ ਉਦੋਂ ਕਾਰਜ ਉਪਜਦਾ, ਪੈਦਾ ਹੁੰਦਾ। ਉਦੋਂ ਅਕਾਲ ਪੁਰਖ ਸੱਚੇ ਵਾਹਿਗੁਰੂ ਪਰਮਾਤਮਾ ਤੇ ਆਤਮਾ ਦੀਆਂ ਲਾਵਾਂ ਦਾ ਪਾਠ ਹੁੰਦਾ। ਤੋ ਗੁਰੂ ਸਾਹਿਬ ਜੀ ਨੇ, ਦਸਮ ਪਾਤਸ਼ਾਹ ਨੇ ਆਪਣੀ ਹਯਾਤੀ ਦੇ ਵਿੱਚ ਪੰਜਾਂ ਸਿੱਖਾਂ ਨੂੰ ਗੁਰੂ ਖਾਲਸਾ ਕਿਹਾ। ਜਦੋਂ ਪੰਜ ਪਿਆਰੇ ਸਾਜੇ ਤੋ ਉਸ ਸਮੇਂ ਦਾ ਸਮਕਾਲੀ ਕਵੀ ਲਿਖਦਾ ਹੈ ਕਿ ਵਾਹਿਗੁਰੂ ਇੱਕ ਸੁਖਣ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਉਹਨਾਂ ਪੰਜਾਂ ਸਿੱਖਾਂ ਨੂੰ ਕਿਹਾ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਤੁਹਾਡੇ ਤੋਂ ਬਿਨਾ ਮੇਰਾ ਕੋਈ ਗੁਰੂ ਨਹੀਂ ਹੋ ਸਕਦਾ ਤੇ ਮੇਰੇ ਤੋਂ ਬਿਨਾ ਤੁਹਾਡਾ ਕੋਈ ਗੁਰੂ ਨਹੀਂ ਹੋ ਸਕਦਾ। ਜਗ ਮੈਂ ਹੋ ਹੋ ਪਖੰਡ ਅਨੇਕਾਂ, ਜਿਸ ਤਰ੍ਹਾਂ ਅੱਜ ਹੋ ਰਹੇ ਨੇ, ਜੋ ਮਮ ਸਿੱਖ ਨਾ ਮਾਨੇ ਏਕਾ। ਜਿਹੜਾ ਮੇਰਾ ਸਿੱਖ ਹੋਊਗਾ ਉਹ ਇੱਕ ਨਹੀਂ ਮੰਨੂਗਾ। ਟਾਮਨ ਕਰ ਕੋਈ ਭੀਤ ਨਚਾਵੈ, ਤੋ ਵੀ ਮਮ ਸਿੱਖਨ ਨਹੀਂ ਭਾਵੈ। ਕੋਈ ਟੂਣਾ ਕਰਕੇ ਦੀਵਾਰ ਨੂੰ ਨਚਾ ਦਊਗਾ ਤੇ ਮੇਰਾ ਸਿੱਖ ਜਿਹੜਾ ਉਹਨੂੰ ਵੀ ਮਾਨਤਾ ਨਹੀਂ ਦਊਗਾ। ਇੰਨਾ ਵੱਡਾ ਵਿਸ਼ਵਾਸ ਕੀਤਾ ਦਸਮ ਪਾਤਸ਼ਾਹ ਨੇ ਸਿੱਖ ਤੇ।